ਉਹ ਤੁਸੀਂ ਜੁੜੇ ਹੋ ਮਾਲਵਾ Television ਦੇ ਨਾਲ। ਅੱਜ ਗੱਲ ਕਰਾਂਗੇ ਕਿ ਮਨਰੇਗਾ ਸਕੀਮ ਨੂੰ ਲੈ ਕੇ ਕਾਂਗਰਸ ਵੱਡੀ ਤਾਦਾਦ ਦੇ ਵਿੱਚ ਵੱਡੇ ਵੱਡੇ ਇਕੱਠ ਕਰ ਰਹੀ ਹੈ। ਉੱਥੇ ਅੱਜ ਇਕੱਠ ਸੀਗਾ ਇਕੱਠ ਸੀਗਾ ਪੁੱਛੋ, ਜੋ ਕਿ ਪੰਜਾਬ ਦੇ ਵਿੱਚ ਹੋਰ ਵੀ ਇਕੱਠ ਰੱਖੇ ਹੋਏ ਨੇ। ਤਾਂ ਉਸ ਟਾਈਮ ਅੱਜ ਕਾਂਗਰਸ ਦੇ ਮੇਰੇ ਨਾਲ ਪਰਮਜੀਤ, ਜਨਰਲ ਸਕੱਤਰ ਪੰਜਾਬ, ਜੁੜੇ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਇਹਨਾਂ ਪ੍ਰੋਗਰਾਮਾਂ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ। ਜੀ, ਅਹ ਪਹਿਲੇ ਤਾਂ ਤੁਹਾਡਾ ਅਹ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ।
ਹਾਂਜੀ, ਜੀ ਆਇਆਂ ਨੂੰ ਜੀ।
ਤੇ ਕਿਵੇਂ ਲੱਗਦਾ ਜਿਹੜੇ ਇਕੱਠ ਹੋ ਰਹੇ ਹੈ ਤੇ ਇਸ ਨਾਲ ਪਾਰਟੀ ਨੂੰ ਕਿੰਨਾ ਕੁ ਲਾਭ ਮਿਲੇਗਾ?
ਇਸ ਪਾਰਟੀ ਨੂੰ ਅਸੀਂ ਲਾਭ ਤੱਕ ਨਹੀਂ ਜਾਂਦੀ। ਅਸੀਂ ਤਾਂ ਇੱਕ ਨਾ, ਜਿਵੇਂ ਤੁਹਾਨੂੰ ਪਤਾ ਹੀ ਆ ਹੁਣ, ਇਹ ਜਿਹੜੇ ਕੇਂਦਰ ਸਰਕਾਰ ਨੇ ਇੱਕ ਆਪਣੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਬਹੁਤ ਹੀ ਧੱਕਾ ਕੀਤਾ। ਮਨਰੇਗਾ ਮਾਰਤੀ ਉਹਨਾਂ ਨੇ। ਉਹਨਾਂ ਨੇ ਨਾਮ ਵੀ ਇੱਕ ਬੋਲਿਆ ਸੀ ਨਾ, ਇੱਕ ਉਹਨਾਂ ਦੇ ਲੀਡਰ ਨੇ, ਕਹਿੰਦੇ ਮਨ ਅਮ, ਮਨਰੇਗਾ ਨਹੀਂ, ਮਰ ਗਈ, ਮਰ ਗਈ ਦਾ ਵਰਡਿੰਗ ਬੋਲਿਆ ਨਾ ਉਹਨਾਂ ਨੇ, ਮਾਰਤੀ ਸੀਗੀ ਇਹ ਸਕੀਮ।
ਜੀ।
ਹਾਂਜੀ, ਤੇ ਅਸੀਂ ਇਹ ਕਹਿੰਦੇ ਹਾਂ ਵੀ ਜੋ ਸਾਡੇ ਪੰਜਾਬ ਦੇ ਲੋਕਾਂ ਨਾਲ ਧੱਕਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਕਰ ਰਹੀ ਆ, ਸਾਡੇ ਮਜ਼ਦੂਰ ਮਜ਼ਦੂਰਾਂ ਨੂੰ ਹੱਕ ਮਿਲਣਾ ਚਾਹੀਦਾ।
ਜੀ। ਜੀ।
ਅਸੀਂ ਓਨਾ ਟਾਈਮ ਆਪਣੀ ਲੜਾਈ ਜਾਰੀ ਕਰ ਰੱਖਾਂਗੇ ਜਿੰਨਾ ਟਾਈਮ ਸਾਡੇ ਮਜ਼ਦੂਰਾਂ ਨੂੰ ਹੱਕ ਨਹੀਂ ਮਿਲਦਾ।
ਜੀ।
ਹਾਂਜੀ, ਇਹ ਕਾਂਗਰਸ ਪਾਰਟੀ ਇੱਕੋ ਇੱਕ ਜਿਹੜੀ ਦੋ ਹਜ਼ਾਰ ਪੰਜ ਦੇ ਅ, ਪੰਜ ਐਕਟਿਵ ਮਨਮੋਹਨ ਸਿੰਘ ਜੀ ਨੇ ਇਹ ਸਕੀਮ ਲਾਗੂ ਕੀਤੀ ਸੀਗੀ ਤੇ ਇੱਕ ਜਿਹੜੀ ਸੈਂਟਰ ਸਰਕਾਰ ਆ ਜਿਹੜੀ, ਇਹਨਾਂ ਨੇ ਇਹਨਾਂ ਨੂੰ ਗਰੀਬਾਂ ਨੂੰ ਉਹਨਾਂ ਦੇ ਹੱਥ 'ਚ ਰੋਟੀ ਚੱਕੀ ਆ।
ਜੀ।
ਹਾਂਜੀ।
ਮਤਲਬ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਤੁਹਾਡੇ ਮਤਲਬ ਲੀਡਰ ਬਹੁਤ ਹੈਗੇ ਆ, ਇਕੱਠ ਵੀ ਬਹੁਤ ਹੋ ਜਾਂਦਾ ਹੈ ਤੇ ਕਿਤੇ ਨਾ ਕਿਤੇ ਨਾ ਅਹ, ਕਹਿੰਦੇ ਪਾਰਟੀ ਗ੍ਰਾਫ ਜਿਹੜਾ ਹੈਗਾ ਕਿ ਅਹ, ਲੀਡਰੀ ਕਰਕੇ ਥੱਲੇ ਜਾ ਰਿਹਾ ਹੈਗਾ, ਜਿਵੇਂ ਇੱਕ ਹਲਕੇ ਦੇ ਵਿੱਚ ਛੇ ਛੇ ਸੱਤ ਸੱਤ ਆਪਣੇ ਆਪਣੇ ਉਮੀਦਵਾਰ ਦਾਅਵੇਦਾਰੀ ਪੇਸ਼ ਕਰ ਰਹੇ।
ਹਾਂਜੀ। ਇਹ ਤਾਂ ਮੇਨ ਮੇਨ ਕਮੀ ਇਹੀ ਹੈ ਜੀ ਸਾਡੀ। ਮੇਨ ਕਮੀ ਇਹ ਜੀ, ਇਕਜੁੱਟ ਹੋ ਕੇ ਮ, ਵੱਡੇ ਲੀਡਰਾਂ ਦਾ ਚਲੋ ਮੰਨਦੇ ਆ ਉਹਨਾਂ ਦੀ ਤਾਂ, ਇੱਕ ਸਾਡੇ ਛੋਟੇ ਲੀਡਰ ਵੀ ਨਹੀਂ ਆਪਸ ਵਿੱਚ ਰਲ ਕੇ ਚੱਲ ਰਹੇ। ਛੋਟੇ ਦੇਖੋ, ਅਸੀਂ ਮਿਹਨਤ ਕਰ ਰਹੇ ਹਾਂਗੇ, ਅਸੀਂ ਮਾੜੇ ਸਮੇਂ ਦੇ ਵਿੱਚ ਵੀ ਅੱਜ ਅਸੀਂ ਮਿਹਨਤ ਕਰ ਰਹੇ ਹਾਂ, ਅਸੀਂ ਘਰੇ ਨਹੀਂ ਨਾ ਬੈਠੇ ਹੈਗੇ। ਤੇ ਉਹ ਗਾਂਹ ਜਾ ਕੇ ਜਦੋਂ ਅਸੀਂ ਦੇਖਦੇ ਹਾਂ ਆਪਸ ਵਿੱਚ ਲੀਡਰਾਂ ਦੀ ਫੁੱਟ ਆ ਗਈ, ਅਹ ਰਹਿੰਦਾ ਖੁੰਦਾ ਹੁਣ ਪਿੰਡਾਂ ਦੇ ਵਿੱਚ ਵੀ ਫੁੱਟ ਚੱਲ ਰਹੀ ਆ।
ਜੀ। ਜੀ।
ਲੀਡਰ ਜਿਹੜੇ ਇੱਕ ਪਿੰਡ ਦੇ ਵਿੱਚ ਚਾਰ ਚਾਰ ਧੜੇ ਬਣਾ ਬਣਾਉਂਦੇ ਜਾ ਰਹੇ ਨੇ।
ਜੀ।
ਹਾਂਜੀ, ਇਹ ਇੱਕ ਮੁੱਦਾ ਕਾਇਮ ਉਹਨੂੰ ਖਤਮ ਕਰਨਾ ਚਾਹੀਦਾ ਧੜੇਬੰਦੀ ਨੂੰ, ਫੇਰ ਸਾਡੀ ਸਰਕਾਰ ਆ ਸਕਦੀ ਹੈ।
ਜੀ।
ਜੇ ਇਸੇ ਤਰ੍ਹਾਂ ਧੜੇਬੰਦੀਆਂ ਰਹੀਆਂ, ਜੈਤੋ ਦੇ ਤੁਹਾਨੂੰ ਪਤਾ ਹੀ ਹਾਲਾਤ ਕਿੱਦਾਂ ਦੇ ਰਹੇ ਸੀ।
ਜੀ, ਜੀ।
ਸਾਨੂੰ ਪਤਾ ਸੀ, ਇੰਨੀ ਮਿਹਨਤ ਕੀਤੀ ਬਹੁਤ ਜ਼ਿਆਦਾ ਤੇ ਇੱਥੇ ਨਾ ਤਾਂ ਕਿਸੇ ਵੀ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਇੱਥੇ ਕੋਈ ਰਾਜਾ ਬਾਬੂ ਹੈ ਹੀ ਨਹੀਂ ਜੈਤੋ ਦਾ।
ਜੀ। ਜੀ। ਜੀ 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 ਜੇਕਰ ਆਪਾਂ ਗੱਲ ਕਰੀਏ, ਤੁਸੀਂ ਹੁਣ ਅ, ਬਲਾਕ ਸੰਮਤੀ ਮੈਂਬਰ ਰਹੇ ਹੋ।
ਹਾਂਜੀ। ਹਾਂਜੀ।
ਬਲਾਕ ਸੰਮਤੀ, ਹਾਂਜੀ।
ਹਾਂਜੀ, ਬਲਾਕ ਸੰਮਤੀ ਮੈਂਬਰ ਰਹੀ ਹਾਂ ਮੈਂ।
ਜੀ ਜੀ।
ਹਾਂਜੀ, ਉਸ ਟਾਈਮ ਦੇ ਵਿੱਚ ਸਾਡਾ ਬਹੁਤ ਵਧੀਆ ਉਹ ਸੀਗਾ ਤੇ ਪਰ ਹੁਣ ਤੁਸੀਂ ਦੱਸੋ, ਅਸੀਂ ਤਾਂ ਫੇਰ ਵੀ ਨਹੀਂ ਅਸੀਂ ਮ, ਸਾਹ ਹਟਦੇ, ਫਿਰ ਵੀ ਅਸੀਂ ਮਿਹਨਤ ਕਰੀ ਜਾਂਦੇ ਆਂਗੇ, ਪਾਰਟੀ ਦੇ ਨਾਲ ਖੜੇ ਆ। ਜਿਹੜੇ ਹੁਣ ਲੋਕ ਟਬੂਸੀਆਂ ਮਾਰ ਕੇ ਦੂਸਰੀਆਂ ਪਾਰਟੀਆਂ 'ਚ ਚੱਲ ਗਏ, ਮਾੜੇ ਸਮੇਂ ਦੇ ਵਿੱਚ ਤਾਂ ਉਹ ਚੱਲ ਗਏ, ਜੋ ਚੰਗਾ ਸਮਾਂ ਹੁੰਦਾ ਉਹ ਤੁਹਾਨੂੰ ਪਤਾ ਹੀ ਉਹ ਬੰਦਿਆਂ ਨੂੰ ਅੱਗੇ ਲੈ ਕੇ ਆ- ਅ, ਲ- ਅੱਗੇ ਲੈ ਕੇ ਆ ਜਾਂਦੀ ਆ, ਕਹਿ ਦਿੰਦੀ ਆ ਇਹ ਸਾਡੇ ਲੀਡਰ ਸਾਹਿਬ ਨੇਗੇ। ਤੁਹਾਨੂੰ ਪਤਾ ਹੀ ਆ, ਕੁਰਸੀਆਂ ਤੇ ਅੱਗੇ ਉਹ ਬੈਠਣ ਲੱਗ ਜਾਂਦੇ ਆ। ਮਾੜੇ ਸਮੇਂ ਦੇ ਵਿੱਚ ਤਾਂ ਲੋਕੀ ਛਾਲਾਂ ਮਾਰ ਕੇ ਬਾਅਦ ਵਿੱਚ ਉਹ ਕਹਿੰਦੇ ਆ, ਸਾਡੀ ਘਰ ਵਾਪਸੀ ਹੋ ਗਈ ਦੁਬਾਰਾ।
ਜੀ।
ਹਾਂਜੀ।
ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਤੁਹਾਡਾ ਪਿੰਡ ਹੈਗਾ, ਤੁਹਾਡੇ ਪਿੰਡ ਦੇ ਵਿੱਚ ਵੀ ਕਾਂਗਰਸੀ ਹੈਗੇ ਆ, ਹਨਾ?
ਹਾਂਜੀ।
ਅੱਜ ਉਹ ਕਾਂਗਰਸੀ ਛੱਡ ਕੇ, ਪਾਰਟੀਆਂ ਛੱਡ ਕੇ ਹੋਰ ਪਾਰਟੀਆਂ ਦੇ ਵਿੱਚ ਚਲੇ ਗਏ।
ਹਾਂਜੀ।
ਜੇ ਕੱਲ ਤੁਸੀਂ ਮਿਹਨਤ ਕਰ ਰਹੇ ਹੋ, ਹੁਣ ਪੰਜਾਬ ਦੇ ਜਨਰਲ ਸਕੱਤਰ ਦੇ ਅਹੁਦੇ ਤੇ ਤੁਸੀਂ ਕੰਮ ਕਰ ਰਹੇ ਹੋ, ਕੀ ਪਾਰਟੀ ਤੁਹਾਨੂੰ ਇਸੇ ਤਰ੍ਹਾਂ ਬਰਕਰਾਰ ਰੱਖੂਗੀ?
ਹਾਂਜੀ।
ਉਹ ਤਾਂ ਫਿਰ ਪਾਰਟੀ ਦਾ ਹੀ, ਅਸੀਂ ਤਾਂ ਉਹਨੂੰ ਤਾਂ ਪਾਰਟੀ ਨੂੰ ਸੋਚਣਾ ਚਾਹੀਦਾ ਇਹ ਕੰਮ। ਪਾਰਟੀ ਦਾ ਹੱਕ ਬਣਦਾ, ਜਿਹੜੇ ਮਾੜੇ ਸਮੇਂ ਦੇ ਵਿੱਚ ਵਰਕਰ ਖੜੇ ਆਗੇ, ਮਿਹਨਤ ਕਰ ਰਹੇ ਆ, ਉਹਨਾਂ ਨੂੰ ਅਸੀਂ ਹਾਈ ਕਮਾਨ ਤੱਕ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਮਿਹਨਤ ਕਰ ਰਿਹਾ ਉਹਨਾਂ ਨੂੰ ਅੱਗੇ ਲਿਆ ਲਿਆਂਦਾ ਜਾਵੇ। ਇਹ ਨਾ ਹੋਵੇ ਜਿਹੜੇ ਛਾਲਾਂ ਮਾਰ ਕੇ ਦੂਸਰੀਆਂ ਪਾਰਟੀਆਂ ਚੱਲ ਗਏ। ਇਹ ਮੇਨ ਕਮੀ ਆ ਵੀ ਜਿਹੜਾ ਦੁਬਾਰਾ ਵਾਪਸ ਆ ਜਾਂਦਾ, ਉਹਨੂੰ ਫੇਰ ਅੱਗੇ ਲੈ ਕੇ ਆ ਜਾਂਦੇ ਆ।
ਜੀ।
ਉਹਨਾਂ ਨੂੰ ਪਸਾਹ ਹੀ ਰਹਿਣ ਦਿੱ- ਦਿੱਤਾ ਜਾਵੇ, ਮਿਹਨਤ ਕਰਨ ਵਾਲੇ ਬੰਦੇ ਨੂੰ ਅੱਗੇ ਲਿਆਂਦਾ ਜਾਵੇ ਤੇ ਇੱਕ ਪਾਰਟੀ ਨੂੰ ਸਾਨੂੰ ਵੀ ਇਕਜੁੱਟ ਕੀਤਾ ਜਾਵੇ। ਜੈਤੋ, ਖਾਸ ਕਰਕੇ ਜੈਤੋ ਦਾ, ਖਾਸ ਕਰਕੇ ਜੈਤੋ ਦੇ ਬਹੁਤ ਹੀ ਹਾਲਾਤ ਮਾੜੇ ਨੇ ਕਿ ਘੱਟੋ ਘੱਟ ਤੁਹਾਨੂੰ ਪਤਾ ਹੀ ਆ, ਦਸ ਚਿਹਰੇ ਹੋਣਗੇ ਜਿਹੜੇ ਕਿ ਦਾਅਵੇਦਾਰ ਆਗੇ।
ਹੂੰ ਕਿਤੇ ਨਾ ਕਿਤੇ ਪਰਮਜੀਤ ਵੀ ਦਾਅਵੇਦਾਰ ਹੈਗੀ ਐਮਐਲਏ ਦੀ?
ਨਹੀਂ ਜੀ, ਹਲੇ ਤਾਂ ਕੋਈ ਨਹੀਂ, ਅਸੀਂ ਵੀ ਮਿਹਨਤ ਕਰ ਰਹੇ ਹਾਂ, ਉਹ ਤਾਂ ਹਾਈ ਕਮਾਨ ਦੇ ਹੱਥ 'ਚ ਆ, ਅਸੀਂ ਤਾਂ ਮਿਹਨਤ ਕਰ ਰਹੇ ਹਾਂ ਪਾਰਟੀ ਮਗਰ, ਸਾਡੇ ਨੇ ਕੋਈ ਮਰਜ਼ੀ, ਅਸੀਂ ਤਾਂ ਪਾਰਟੀ ਮਗਰ ਮਿਹਨਤ ਕਰਨੀ ਆ।
ਜੀ।
ਹਾਂਜੀ।
ਹੁਣ ਹੁਣ ਜਿਵੇਂ ਰੋਜ਼ ਕੋਈ ਨਵਾਂ ਨਵੇਂ ਤੋਂ ਨਵਾਂ ਚਿਹਰਾ ਆ ਜਾਂਦਾ ਹੈ, ਤੁਹਾਨੂੰ ਕਿਵੇਂ ਲੱਗਦਾ ਫਿਰ?
ਅਸੀਂ ਤਾਂ ਕਹਿੰਦੇ ਹਾਂ ਵੀ ਇੱਥੇ ਮਿਹਨਤੀ ਇਮਾਨਦਾਰ ਬੰਦਾ ਹੋਣਾ ਚਾਹੀਦਾ।
ਜੀ।
ਹਾਂਜੀ।
ਜਿਵੇਂ ਹੁਣ ਹੁਣ ਜਿਵੇਂ
ਲੋਕਾਂ ਨੂੰ ਜਿਹੜਾ ਇਕਜੁੱਟ ਕਰੇ, ਇਹ ਨਹੀਂ ਹੈਗਾ ਜੇ ਤੂੰ ਇੱਕ, ਜੇ ਮੈਂ ਤੁਹਾਨੂੰ ਬੁਲਾ ਲਿਆ ਬਸ ਇਹਦੇ 'ਚ ਹੀ ਨਾਰਾਜ਼ ਹੋ ਜਾਂਦੀ ਆ ਵੀ ਤੁਸੀਂ ਉਹ ਬੰਦੇ ਨੂੰ ਕਿਉਂ ਬੁਲਾ ਲਿਆ। ਅਸੀਂ ਕਹਿੰਦੇ ਆ ਵੀ ਸਾਰਿਆਂ ਨੂੰ ਇਕਜੁੱਟ ਹੋ ਕੇ ਮਿਹਨਤ ਕਰਨੀ ਚਾਹੀਦੀ ਆ, ਫਿਰ ਸਾਡੇ ਚਾਂਸ ਹੈ ਸਰਕਾਰ ਬਣਦੇ। ਜੇ ਇਦਾਂ ਹੀ ਫੁੱਟ ਰਹੀ ਫਿਰ ਸਾਨੂੰ ਬੜੀ ਮੁਸ਼ਕਲ ਹੋ ਜਾਣੀ ਆ, ਦੂਸਰੀਆਂ ਪਾਰਟੀਆਂ ਨੇ ਫਾਇਦਾ ਚੱਕ ਜਾਣਾ ਇਸ ਗੱਲ ਦਾ।
ਹੁਣ ਇੱਕ ਹੋਰ ਗੱਲ ਹੈ, ਜਿਵੇਂ ਮੰਨ ਲਓ ਤੁਸੀਂ ਹੁਣ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਇਕਜੁੱਟ ਹੋਣਾ ਜ਼ਰੂਰੀ ਹੈ।
ਹਾਂਜੀ।
ਇਹ ਜਿਹੜੀ ਫੁੱਟ ਸੀਗੀ ਪਹਿਲੇ ਪੰਜਾਬ 'ਚ ਸੀਗੀ, ਫਿਰ ਜ਼ਿਲ੍ਹੇ 'ਚ ਸੀਗੀ, ਹੁਣ ਤਾਂ ਤੁਸੀਂ ਕਹਿੰਦੇ ਹੋ ਵੀ ਹਲਕੇ ਨੂੰ ਛੱਡ ਕੇ ਹੁਣ ਤਾਂ ਪਿੰਡ ਪਿੰਡ ਆ ਗਏ।
ਹਾਂਜੀ, ਪਿੰਡਾਂ ਵਿੱਚ ਵੀ ਆ ਗਈ, ਪਿੰਡਾਂ ਵਿੱਚ ਵੀ ਆ ਗਈ। ਇਹ ਕੌਣ ਪਿੰਡਾਂ ਵਿੱਚ ਕੌਣ ਧੜੇਬੰਦੀ ਕਰਦਾ ਹੈ? ਇਹ ਹੀ ਜਿਹੜੇ ਤੁਹਾਨੂੰ ਪਤਾ ਦਾਅਵੇਦਾਰ ਆ ਅੱਡ। ਇਹ ਨਹੀਂ ਵੀ ਜਿ- ਤੁਸੀਂ ਦੇਖੋ ਦਸ ਆ ਗਏ, ਦਸਾਂ ਨੇ ਹੁਣ ਪਿੰਡ ਦੇ ਵਿੱਚ ਦੋ ਚਾਰ ਤਾਂ ਹੋਣਗੇ ਹੀ ਨਾ ਆਪਸ ਵਿੱਚ ਉਹਨਾਂ ਦੇ ਮਿਲਾਪ ਵਾਲੇ, ਉਹਨਾਂ ਨੇ ਅਲੱਗ-ਅਲੱਗ ਫੋਨ ਕਰਨੇ ਆ ਵੀ ਤੁਸੀਂ ਆਓ, ਅਸੀਂ ਤੁਹਾਨੂੰ ਬੁਲਾਉਂਦੇ ਆ।
ਜੀ।
ਪਰ ਨਹੀਂ, ਅਸੀਂ ਕਹਿੰਦੇ ਇੱਕ ਹੀ ਇੱਥੇ ਹੋਣਾ ਚਾਹੀਦਾ ਜਿਹੜਾ ਕਿ ਇਹ ਸਾਰਿਆਂ ਨੂੰ ਇਕਜੁੱਟ ਹੋ ਕੇ ਚਲਾਵੇ।
ਜੀ। ਜੀ। ਅੱਜ ਤੁਸੀਂ ਤ- ਭੁੱਚੋ ਇਕੱਠ ਸੀਗਾ, ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਸਾਧਨ ਗਏ ਸੀ ਤੇ ਕਿੰਨੇ ਕੁ ਜਿਹੜੇ ਕਾਂਗਰਸੀ ਵਰਕਰ ਗਏ ਸੀ?
ਸਾਡੇ ਪਿੰਡ ਦੇ ਵਿੱਚੋਂ ਤਿੰਨ ਧੜੇ ਗਏ ਸੀਗੇ।
ਜੀ।
ਹਾਂਜੀ, ਤੇ ਇਹਨਾਂ ਨੇ ਅਲੱਗ-ਅਲੱਗ ਫੋਨ ਕੀਤੇ ਵੀ ਤੁਸੀਂ ਆਉਣਾ, ਪਰ ਅਸੀਂ ਤਾਂ ਸਾਡੀ ਤਾਂ ਮੇਨ ਡਿਊਟੀ ਆ ਨਾ, ਸਾਨੂੰ ਤਾਂ ਮੈਡਮ ਗੁਰਸਰਨ ਕੌਰ ਰੰਧਾਵਾ ਜੀ, ਉਹਨਾਂ ਨੂੰ ਸਾਡੀ ਡਿਊਟੀ ਲੱਗਦੀ ਆ, ਸਾਨੂੰ ਤਾਂ ਜਾਣਾ, ਅਸੀਂ ਤਾਂ ਜਾਂਦੇ ਹਾਂ, ਅਸੀਂ ਤਾਂ ਪਾਰਟੀ ਮਗਰ ਖੜੇ ਆ।
ਹੂੰ ਜਿਹੜੇ ਤਿੰਨ ਧੜੇ ਕਿਹੜੇ ਕਿਹੜੇ ਹੈਗੇ ਆ?
ਤੁਸੀਂ ਦੇਖੋ ਹੁਣ ਮੈਂ ਅਸੀਂ ਨਾਂ ਤਾਂ ਨਹੀਂ ਲੈਣਾ ਚਾਹੁੰਦੇ।
ਨਾ ਦੇਖੋ, ਦੱਸ ਸਕਦੇ ਹੋ।
ਹਾਂਜੀ, ਦੇਖੋ ਤੁਸੀਂ ਹੁਣ ਬਲਦੇਵ ਕੇ ਅਲੱਗ ਉਹਨਾਂ ਨੇ ਕਿਹਾ, ਸੂਰਜ ਕੇ ਨੇ ਅਲੱਗ ਕਿਹਾ ਤੇ ਦਰਸ਼ਨ ਕੇ ਨੇ ਅਲੱਗ ਕਿਹਾ।
ਜੀ।
ਅਲੱਗ-ਅਲੱਗ ਧੜੇ ਹੋ ਗਏ ਨਾ, ਤਿੰਨ ਅਲੱਗ-ਅਲੱਗ ਧੜਿਆਂ ਨੇ ਉਹਨਾਂ ਨੇ ਫੋਨ ਲਾਇਆ, ਅਲੱਗ-ਅਲੱਗ ਗਏ ਆ।
ਜੀ।
ਅਸੀਂ ਅਸੀਂ ਆਪਣੇ ਅਸੀਂ ਸਾਨੂੰ ਅਸੀਂ ਤਾਂ ਸਾਰੇ ਸਾਨੂੰ ਇੱਕੋ ਜਿਹੇ ਸਤਿਕਾਰਯੋਗ ਆ ਸਾਡੇ ਸਾਰੇ ਹੀ, ਪਰ ਅਸੀਂ ਇਹ ਕਹਿੰਦੇ ਹਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਹੀ ਚੱਲਣਾ ਚਾਹੀਦਾ।
ਜੀ, ਜੀ।
ਸਾਡੇ ਮੇਨ ਮਸਤਕ ਇਹੀ ਆ ਵੀ ਸਾਰਿਆਂ ਨੂੰ ਇਕਜੁੱਟ ਹੋ ਕੇ ਚੱਲਣਾ ਚਾਹੀਦਾ।
ਤੁਸੀਂ ਸਾਨੂੰ ਨਹੀਂ ਪਤਾ ਵੀ ਤੁਸੀਂ ਕਿਹੜੇ ਧੜੇ ਨਾਲ ਚੱਲਦੇ ਹੋ, ਕਿਹੜੇ ਨਾਲ ਨਹੀਂ ਚੱਲਦੇ।
ਹਾਂਜੀ।
ਕੱਲ ਨੂੰ ਮੰਨ ਲਓ ਜੇ ਤੁਹਾਡੇ ਧੜੇ ਦੇ ਬੰਦੇ ਨੂੰ ਟਿਕਟ ਨਹੀਂ ਮਿਲਦੀ ਤਾਂ ਉੱਥੇ ਪਰਮਜੀਤ ਕੀ ਕਰੂਗੀ?
ਹਾਂਜੀ।
ਨਹੀਂ, ਅਸੀਂ ਤਾਂ ਅਸੀਂ ਧੜੇਬੰਦੀ ਰੱਖਦੇ ਨਹੀਂ ਹੈਗੇ, ਸਾਨੂੰ ਤਾਂ ਸਾਰੇ ਇੱਕੋ ਹੀ ਆ।
ਹੂੰ
ਅਸੀਂ ਧੜੇਬੰਦੀ ਰੱਖਦੇ ਨਹੀਂ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਰੇ ਹੀ ਵਧੀਆ ਚਿਹਰਾ ਆਵੇ ਇੱਥੇ, ਮਿਹਨਤ ਕਰਨ ਵਾਲਾ ਹੋਵੇ, ਇਕਜੁੱਟ ਕਰਨ ਵਾਲਾ ਹੋਵੇ। ਅਸੀਂ ਮਿਹਨਤੀ ਵਰਕਰ ਇੱਥੇ ਸਾਨੂੰ ਚਾਹੀਦਾ, ਮਿਹਨਤ ਕਰਨ ਵਾਲਾ ਹੋਵੇ, ਇਹ ਨਾ ਹੋਵੇ ਕਿ ਜਿਹੜਾ ਕਿ ਸਾਰਿਆਂ ਦੇ ਵਿੱਚ ਫੁੱਟ ਪਾਈ ਜਾਵੇ। ਦੇ ਵਿੱਚੋਂ ਸਾਨੂੰ ਇੱਕ ਨੂੰ ਟਿਕਟ ਮਿਲਦੀ ਆ।
ਹੂੰ ਹੂੰ
ਅਸੀਂ ਤਾਂ ਇੱਕ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਪ੍ਰਧਾਨ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ, ਰਾਜਾ ਵੜਿੰਗ ਜੀ, ਬਘੇਲ ਜੀ, ਅਸੀਂ ਰਾਹੁਲ ਗਾਂਧੀ ਜੀ ਨੂੰ ਇਹੀ ਬੇਨਤੀ ਕਰਦੇ ਹਾਂ, ਖਾਸ ਕਰਕੇ ਸਾਡੇ ਜੈਤੋ ਹਲਕੇ ਤੇ ਧਿਆਨ ਦਿੱਤਾ ਜਾਵੇ ਵੀ ਅਸੀਂ ਤਾਂ ਇੱਕ ਕਾਂਗਰਸ ਦੇ ਸੱਚੇ ਸਿਪਾਹੀ ਹਾਂ, ਅਸੀਂ ਕਾਂਗਰਸ ਦੀ ਮਦਦ ਕਰਨੀ, ਅਸੀਂ ਕਾਂਗਰਸ ਦੇ ਨਾਲ ਖੜ੍ਹੇ ਹਾਂ, ਸਾਨੂੰ ਸੱਚਾ ਸਿਪਾਹੀ ਚਾਹੀਦਾ ਇੱਥੇ।
ਹੂੰ ਜੀ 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 ਹੁਣ ਤੁਸੀਂ ਜਨਰਲ ਸਕੱਤਰ ਵੀ ਹੈਗੇ ਪੰਜਾਬ ਦੇ ਤੇ ਪਾਰਟੀ ਦੀ ਵੈਸੇ ਵੀ ਗਤੀਵਿਧੀ ਨੂੰ ਤੇਜ਼ ਕਰਦੇ ਹੋ।
ਹਾਂਜੀ, ਅਸੀਂ ਅਪੀਲ ਕਰਦੇ ਹਾਂ ਉਹਨਾਂ ਅੱਗੇ। ਹਾਂਜੀ ਹਾਂਜੀ
ਕੱਲ ਨੂੰ ਜੇ ਨੌਆਂ ਦੇ ਵਿੱਚੋਂ ਤੁਸੀਂ ਜਿਹਦੇ ਨਾਲ ਚੱਲਦੇ ਹੋ, ਮੰਨ ਲਓ ਬਾਈ ਚਾਂਸ ਉਹਨੂੰ ਟਿਕਟ ਨਹੀਂ ਮਿਲਦੀ, ਤਾਂ ਦੂਸਰਾ ਬੰਦਾ ਤਾਂ ਇਹ ਕਹੂਗਾ ਵੀ ਇਹ ਤਾਂ ਮੇਰੇ ਨਾਲ ਨਹੀਂ ਸੀ ਪਰਮਜੀਤ।
ਹਾਂਜੀ। ਉਹ ਤਾਂ ਤੁਹਾਨੂੰ ਪਤਾ ਹੀ, ਉਹ ਤਾਂ ਫਿਰ ਦੰਦੀਆਂ ਕੱਢਣਗੇ ਹੀ, ਉਹ ਕਹਿਣਗੇ ਸਾਡੇ ਨਾਲ ਤਾਂ ਹੈ ਨਹੀਂ ਇਹ।
ਹੂੰ ਹੂੰ
ਅਸੀਂ ਤਾਂ ਇੱਕ ਪੰਜਾਬ ਦੇ ਉਹਨਾਂ ਦੇ ਮੈਡਮ ਗੁਰਸ਼ਰਨ ਕੌਰ ਦੇ ਉਹਨਾਂ ਦੇ ਕਹਿਣ ਤੇ ਚੱਲਣਾ, ਠੀਕ ਹੈ ਜੀ।
ਹੂੰ ਜੀ ਜੀ
ਅਸੀਂ ਤਾਂ ਉਹਨਾਂ ਦੇ ਕਹਿਣ ਤੇ ਜਾ ਚੱਲ ਰਹੇ ਹਾਂ, ਜੋ ਸਾਨੂੰ ਉਹ ਹੁਕਮ ਦਿੰਦੀ ਆ। ਪੰਜਾਬ ਦੇ ਜਨਰਲ ਸਕੱਤਰ ਹੋਣ ਦੇ ਨਾਤੇ ਅਸੀਂ ਪੰਜਾਬ ਦਾ ਜੈਤੋ ਦਾ ਖਾਸ ਕਰਕੇ ਅਸੀਂ ਧਿਆਨ ਦਿੰਦੇ ਹਾਂ ਵੀ ਸਾਡੇ ਜੈਤੋ ਦੇ ਹਾਲਾਤ ਬਹੁਤ ਮਾੜੇ ਆ।
ਹੂੰ ਹੂੰ
ਅਸੀਂ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਵਧੀਆ ਹੀ ਵਰਕਰ ਦਿੱਤਾ ਜਾਵੇ ਇੱਥੇ।
ਹੂੰ ਹੁਣ ਤੁਸੀਂ ਕਹਿੰਦੇ ਹੋ ਵੀ ਤੁਹਾਡੇ ਅੱਜ ਤਿੰਨ ਮਤਲਬ ਜਿਹੜੇ ਤੁਹਾਡੇ ਤਿੰਨ ਹਲਕਾ ਇੰਚਾਰਜਾਂ ਦੇ ਫੋਨ ਆ ਗਏ, ਤੇ ਉਹਦੇ 'ਚ ਹੁਣ ਜਿਹੜੇ ਦੂਜੇ ਵਰਕਰ ਹੈ, ਫਿਰ ਕਿੰਨੇ ਕੁ ਵਰਕਰ ਤੁਹਾਡੇ ਪਿੰਡੋਂ ਗਏ ਅੱਜ ਉਸ ਦੀ ਉਸ ਰੈਲੀ ਦੇ ਵਿੱਚ?
ਹਾਂਜੀ। ਉਦੋਂ ਅਲੱਗ-ਅਲੱਗ ਗਈਆਂ ਹੀ ਗੱਡੀਆਂ, ਤਿੰਨ ਪਾਰਟੀਆਂ ਗਈਆਂ ਸਾਡੇ।
ਹੂੰ ਜੀ, ਮਤਲਬ ਤਿੰਨਾਂ ਦੇ ਵਿੱਚੋਂ ਫਿਰ ਕਿਹਦਾ ਜ਼ਿਆਦਾ ਇਕੱਠ ਗਿਆ?
ਹਾਂਜੀ। ਅਸੀਂ ਸਾਡੇ ਅਸੀਂ ਗਾਂਢ ਤਿੰਨ ਗੱਡੀਆਂ ਗਈਆਂ ਸੀ ਸਾਡੀਆਂ ਹੀ।
ਅੱਛਾ ਅੱਛਾ, ਮਤਲਬ ਤੁਸੀਂ ਕਹਿੰਦੇ ਫਿਰ ਇੱਥੇ ਫਿਰ ਉਹੀ ਧੜੇਬੰਦੀ ਚ ਆ ਗਈ?
ਹਾਂਜੀ, ਉਹਨਾਂ ਦੀ ਇੱਕ ਇੱਕ ਗੱਡੀ ਗਈ ਆ। ਧੜੇਬੰਦੀ ਆ ਗਈ ਉਹੀ ਉਹੀ ਜਿਹੜੇ ਜਿਨ੍ਹਾਂ ਨੂੰ ਕਿਹਾ, ਉਹ ਕਿਸੇ ਕੋਈ ਤਾਂ ਝਾੜੂ 'ਚ ਸੀਗਾ, ਕੋਈ ਕਿਸੇ ਪਾਰਟੀ ਨਾਲ ਸੀ।
ਹੂੰ ਹੂੰ
ਅਸੀਂ ਤਾਂ ਅਸੀਂ ਤਾਂ ਪੰਜਾਹ ਸਾਲ ਪੁਰਾਣੇ ਕਾਂਗਰਸੀ ਵਰਕਰ ਹਾਂ। ਇੱਕ ਸਿਰਫ ਇੱਕ ਪਿੰਡ ਦੇ ਵਿੱਚੋਂ ਅਸੀਂ ਮੇਨ ਬੰਦੇ ਹਾਂ ਕਾਂਗਰਸੀ, ਪੁਰਾਣੇ ਵਰਕਰ ਹਾਂ ਅਸੀਂ।
ਜੀ ਜੀ
ਪੰਜਾਹ ਸਾਲ ਤੋਂ ਸਾਡੇ ਦਾਦਾ ਜੀ ਵੀ ਲੜਾਈ ਲੜ ਰਹੇ ਸੀਗੇ ਤੇ ਉਸ ਦੀ ਜਗ੍ਹਾ ਤੇ ਹੁਣ ਅਸੀਂ ਇਹੀ ਕਰਕੇ ਅਸੀਂ ਆਪਣੇ ਦਾਦੇ ਪਿਓ ਦਾਦੇ ਦੀ ਪਾਰਟੀ ਦੇ ਮਗਰ ਹੀ ਚੱਲ ਰਹੇ ਹਾਂ ਵੀ ਜੋ ਸਾਡਾ ਪਿਓ ਦਾਦਾ ਚੱਲ ਰਿਹਾ ਸੀ ਉਸ ਹਿਸਾਬ ਨਾਲ ਅਸੀਂ ਮਿਹਨਤ ਕਰ ਰਹੇ ਹਾਂ ਪਾਰਟੀ ਮਗਰ।
ਜੀ। ਅੱਜ ਤੁਸੀਂ ਕਹਿੰਦੇ ਹੋ ਤੁਹਾਡੇ ਪਿੰਡੋਂ ਛੇ ਸਾਧਨ ਗਏ ਆ, ਜਿਹ ਚੋਂ ਤੁਸੀਂ ਕਹਿੰਦੇ ਵੀ ਤਿੰਨ ਸਾਧਨ ਸਦੀਕ ਧੜੇ ਤੇ ਗਏ ਆ।
ਹਾਂਜੀ।
ਜੇ ਇਹੀ ਛੇ ਸਾਧਨ ਇਕੱਠੇ ਹੋ ਕੇ ਨਿਕਲਦੇ ਪਿੰਡ ਦੇ ਵਿੱਚੋਂ ਤਾਂ ਕਿੰਨੀ ਕੁ ਮਤਲਬ ਵੈਲਿਊ ਬਣਨੀ ਸੀ?
ਬਹੁਤ ਜ਼ਿਆਦਾ ਵੈਲੂ ਬਣਨੀ ਸੀ, ਬਹੁਤ ਜ਼ਿਆਦਾ ਇੱਜ਼ਤ ਬਣਨੀ ਸੀ। ਕਿੱਥੇ ਇਕਜੁੱਟ ਖੜਨਾ, ਤੁਸੀਂ ਦੇਖੋ ਕਿੱਥੇ ਇੱਕ ਤੇ ਇੱਕ ਤੇ ਦੋ ਤੇ ਦੋ ਗਿਆਰਾਂ ਹੋ ਗਏ ਨਾ, ਤੇ ਕਿੱਥੇ ਇੱਕ ਬੰਦੇ ਨੇ ਜਾਣਾ ਤੇ ਕਿੱਥੇ ਗਿਆਰਾਂ ਜਾਣਿਆਂ ਨੇ ਜਾਣਾ, ਕਿੰਨਾ ਫਰਕ ਪੈਂਦਾ ਇਸ ਗੱਲ ਦਾ।
ਹੂੰ ਜੀ ਜੀ। ਲੱਗਦਾ ਕਿਤੇ ਨਾ ਕਿਤੇ ਜੇ ਤੁਹਾਡੇ ਪਿੰਡੋਂ ਇਹ ਤਿੰਨ ਤਿੰਨ ਤੇ ਤਿੰਨ ਛੇ ਤੁਸੀਂ ਸਾਧਨ ਕਹਿੰਦੇ ਹੋ ਗਏ ਆ, ਪੰਜ ਸਾਧਨ ਗਏ ਆ, ਤਿੰਨ ਤੁਹਾਡੇ ਤੇ ਦੋ ਉਹਨਾਂ ਦੇ ਇੱਕ ਇੱਕ, ਤੇ ਜੇ ਕਿਤੇ ਇਹੀ ਇਕਜੁੱਟ ਹੁੰਦੀ ਤੇ ਪੰਜ ਤੇ ਦਸ ਜਾਣੇ ਸੀਗੇ।
ਹਾਂਜੀ, ਇਹ ਤਾਂ ਹੈਗਾ ਹੀ, ਮੇਨ ਗੱਲ ਹੈ ਤਾਂ ਬਣਦੀ ਹੈ, ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹ ਤਾਂ ਬਹੁਤ ਜ਼ਿਆਦਾ ਖਿਲਾਰਾ ਪਾਈ ਜਾਂਦੀ ਹੈ।
ਹੂੰ
ਤੁਸੀਂ ਪਹਿਲਾਂ ਤਾਂ ਉਹਨਾਂ ਦਾ ਤਾਂ ਸੀਗਾ ਹੀ, ਤੇ ਪਿੰਡਾਂ 'ਚ ਪਿੰਡਾਂ ਵਿੱਚ ਵੀ ਇਹ ਹਾਲਾਤ ਬਣਾ ਤੇ ਉਹਨਾਂ ਨੇ।
ਹੂੰ ਤੇ ਜੇ ਪਿੰਡਾਂ 'ਚ ਇਹ ਹਾਲਾਤ ਰਹੇ ਕੀ ਕਾਂਗਰਸ ਆ ਜਾਊਗੀ?
ਨਹੀਂ, ਬਹੁਤ ਘੱਟ ਚਾਂਸ ਆ। ਅਸੀਂ ਇਹ ਹਾਈ ਕਮਾਂਡ ਅੱਗੇ ਬੇਨਤੀ ਕਰਦੇ ਹਾਂ, ਸਾਡੀ ਜੈਤੋ ਤੇ ਖਾਸ ਕਰਕੇ ਧਿਆਨ ਦਿੱਤਾ ਜਾਵੇ। ਸਾਨੂੰ ਕਹਿੰਦੇ ਹਾਂ ਅਸੀਂ ਬਹੁਤ ਵਧੀਆ ਲੀਡਰ ਇੱਥੇ ਵਰਕਰ ਦਿੱਤਾ ਜਾਵੇ ਜਿਹੜਾ ਸਾਨੂੰ ਇਕਜੁੱਟ ਕਰ ਦੇਵੇ।
ਹਾਂਜੀ।
ਸੋ ਇਹ ਨਾਲ ਪੰਜਾਬ ਕਾਂਗਰਸ ਦੇ ਜਨਰਲ ਸਕੱਤਰ ਪਰਮਜੀਤ ਕੌਰ, ਬਲਾਕ ਸੰਮਤੀ ਸਾਬਕਾ ਮੈਂਬਰ ਨੇ, ਉਹਨਾਂ ਨੇ ਦੱਸਿਆ ਕਿ ਸਾਡੇ ਅਹ, ਜਿਸ ਤਰ੍ਹਾਂ ਅੱਜ ਪਿੰਡ ਦੇ ਵਿੱਚੋਂ ਛੇ ਸਾਧਨ ਗਏ ਸੀ, ਲੇਕਿਨ ਇਹੀ ਜੇ ਪਾਰਟੀ ਦੇ ਇਕਜੁੱਟ ਹੁੰਦੀ ਇੱਥੇ ਸਾਡੇ ਜੈਤੋ ਹਲਕੇ ਦੇ ਵਿੱਚ ਤਾਂ ਲਗਭਗ ਬਾਰਾਂ ਦੇ ਸਾਧਨ ਕਰੀਬ ਇੱਥੋਂ ਜਾਣੇ ਸੀ। ਪਰ ਹੁਣ ਦੇਖਣਾ ਇਹ ਹੋਏਗਾ ਕਿ ਪਰਮਜੀਤ ਦੀ ਗੱਲ ਤੇ ਕਿੰਨੇ ਕੁ ਜਿਹੜੀ ਅਹ, ਪੰਜਾਬ ਪ੍ਰਧਾਨ ਅਤੇ ਜਿਹੜੇ ਪੰਜਾਬ ਇੰਚਾਰਜ ਦੇ ਮਾਮਲੇ ਦੇ ਇੰਚਾਰਜ ਨੇ ਜਿਹੜੇ ਬਘੇਲ ਜੀ, ਕਿੰਨਾ ਕੁ ਖਰਾ ਉਤਰਦੇ। ਬਣ-